ਇਸ ਲੜਕੇ ਨੇ ਜੁਰਤ ਕੀਤੀ ਸੀ ਆਪਣੇ ਇਨਸਾਫ ਦੀ ਬਹੁਤ ਵੱਡੀ ਜੇਤੋਈ ਆਪਣੀ ਲੜਕਾ ਤੁਹਾਡੇ ਸਾਹਮਣੇ ਆ ਮੈਂ ਫਿਰ ਤੋਂ ਰੀਪੀਟ ਕਰ ਦਿੰਨਾ ਇਹ ਲੜਾਈ ਸੰਘਰਸ਼ ਦੀ ਸੀ ਇਹ ਲੜਾਈ ਸੀ ਇਨਸਾਫ ਦੀ ਲੜਾਈ ਸੀ ਐਜੂਕੇਸ਼ਨ ਦੀ ਅਸੀਂ ਪੰਜਾਬੀ ਲੋਕ ਥੋੜਾ ਜਾਂ ਵੇਖਦੇ ਆ ਕਿ ਸਾਨੂੰ ਐਜੂਕੇਸ਼ਨ ਕਿੱਥਾਂ ਦੀ ਮਿਲਣੀ ਚਾਹੀਦੀ ਆ ਲੇਕਿਨ ਇੱਕ ਮਾਇਰ ਬੱਚੇ ਦੇ ਮਨ ਚ ਆ ਗਿਆ ਕਿ ਜਿਹੜੀ ਸਾਨੂੰ ਐਜੂਕੇਸ਼ਨ ਚਾਹੀਦੀ ਜਾਈ ਰਿਹਾ ਤੁਸੀਂ ਦੇਖੋ ਇੱਕ ਫੂਸਲੇ ਦੀ ਤਰਾਸੀ ਆ ਫੂਸਲੇ ਦੀ ਤਰਾਸੀ ਆ ਕੀ ਮਤੜਾ ਸਰ अरुण ਵੀ ਰੋਟਾ ਅਰੇ ਕੀ ਗੱਲ ਕੀ ਹੋਈ ਸੀ ਕਿਉਂ ਤੁਸੀਂ ਟੈਂਕੀ ਤੇ ਚੜੇ ਇਹ ਸਾਰੇ ਪਿਛਲੇ ਦਿਨ ਤੋਂ ਹੀ ਕਾਫੀ ਡੇਢ ਸਾਲ ਤੋਂ ਮਸਲਾ ਚੱਲ ਰਿਹਾ ਹੈ ਗਿਆ ਜੀਡੀ ਗੋਇੰਗ ਦਾ ਇੰਟਰਨੈਸ਼ਨਲ ਸਕੂਲ ਦਾ ਅ ਮੈਂ ਤੁਹਾਡੇ ਕਾਰੇ ਚੈਨ ਬਲਾਸ ਥਰੂ ਦੱਸ ਦੇਣਾ ਚਾਹੁੰਦਾ ਵੀ ਉਹ ਜੀਡੀ ਗੋਇੰਗ ਦਾ ਇੰਟਰਨੈਸ਼ਨਲ ਦੀਆਂ ਉਹ ਇੱਕ ਨਰਕਲੀ ਮਾਫੀਆ ਚਲਾਉਂਦੇ ਆ ਉਹਨਾਂ ਦਾ ਕੋਈ ਇੰਟਰਨੈਸ਼ਨਲ ਸਕੂਲ ਨਹੀਂ ਆ ਉਹਨਾਂ ਕੋਈ ਅਥਾਰਟੀ ਨਹੀਂ ਹੈਗੀ ਇੰਟਰਨੈਸ਼ਨਲ ਬੋਰਡ ਨਾਲ ਦੀ ਉਹ ਜਿਹੜੇ ਸਰਟੀਫਿਕੇਟ ਇਸ਼ੂ ਕਰਦੇ ਆ ਜੀਡੀਓ ਦਾ ਪਬਲਿਕ ਸਕੂਲ ਦੇ ਕਰਦੇ ਆ ਜੋ ਕੀ ਆ ਜਿਹੜਾ ਇਹਨਾਂ ਦਾ ਪ੍ਰਸ਼ਾਸਨ ਹੈ ਸਾਰਾ ਉਹਨਾਂ ਦਾ ਹੱਥ ਕੋਕਾ ਬਣਿਆ ਹੀ ਆ ਜਿਹੜੇ ਆ ਜੋ ਵੀ ਆ ਮਲਾਜਮ ਆ ਤੁਹਾਡੇ ਸਾਹਮਣੇ ਦਾ ਇੰਨੇ ਵੀ ਖੜੇ ਆ ਨਹੀਂ ਐਜੂਕੇਸ਼ਨ ਨਹੀਂ ਮੈਂ ਤਾਂ ਦੱਸਦਾ ਆ ਜੀ ਅਗਲੀ ਗੱਲ ਇਹ ਆ ਦੋ ਦਿਨ ਪਹਿਲਾਂ ਹੀ ਐਸਡੀਐਮ ਜਿਹੜੀ ਕੋਈ ਨੇੜੀ ਆ ਇੱਥੋਂ ਦੀ ਉਹਨਾਂ ਨੇ ਸਾਨੂੰ ਧਮਕੀ ਦਿੱਤੀ ਆਪਣੇ ਦਫ਼ਤਰ 'ਚ ਬੈ ਗਏ ਜੀ రెడ్డిਾਇ ਸਕੂਲ ਦੇ ਵਿਰੁੱਧ ਕਾਰਵਾਈ ਨਹੀਂ ਕਰ ਸਕਦੇ ਕਿਉਂਕਿ ਉਹ 83 ਮੀਟਰ ਹੈ ਕੋਈ ਬੰਦਾ ਉਹਨਾਂ ਦਾ ਕੋਈ ਛੋਟਾ ਮੋਟਾ ਪ੍ਰੈਸ਼ਰ ਪ੍ਰਸ਼ਾਸਨ ਦਾ ਬਹੁਤ ਪ੍ਰੈਸ਼ਰ ਤਿਕਾ ਹੋਣਾ ਤੇ ਉਹਨਾਂ ਨੇ ਬਹੁਤ ਅਗਰੈਸਿਵਲੀ ਤੁਹਾਨੂੰ ਧਮਕੀ ਦਿੱਤੀ ਕਿ ਅਸੀਂ ਤੇ ਅਸੀਂ ਤੁਹਾਡੇ ਵਿਰੋਧ ਤੇ ਤੁਹਾਡੇ ਪੇਰੈਂਟਸ ਦੇ ਵਿਰੋਧ ਤੇ ਕਰਾਈ ਕਰਾਂਗੇ। ਉਹ ਜਿਹੜਾ ਸਕੂਲ ਦਾ ਓਨਰ ਵਾ ਉਹ ਕਿਤੇ ਅਕਾਲੀ ਦਲ ਪਾਰਟੀ ਨਾਲ ਸਬੰਧਤ ਤਾਂ ਨਹੀਂ ਹੈਗਾ? ਸਰ ਉਹਦਾ ਹੁੰਦਾ ਕੋਈ ਓਕੇ ਕੋਈ ਮੈਂਬਰ ਮੁੰਮਰ ਆ ਜੀ ਉਹਨਾਂ ਦਾ। ਓਕੇ। ਤਾਂ ਹੁਣ ਇਸ ਮੰਤੀ ਐਜੂਕੇਸ਼ਨ ਡਿਪਾਰਟਮੈਂਟ ਨੂੰ ਕਿੰਨੇ ਕ ਟਾਈਮ ਤੋਂ ਤੁਸੀਂ ਕਹਿ ਲੋ ਕਿ ਜਿਹੜੀ ਕੰਪਲੇਂਟਾ ਦੇ ਰਹੇ ਹੋ? ਡੇਢ ਕੇ ਟਾਲ ਤੋਂ ਪੁਰਾਣੀ ਕੰਪਲੇਂਟ ਚੱਲ ਰਹੀ ਹੈ ਜੀ। ਤਾ ਉਹਨਾਂ ਵੱਲੋਂ ਕੀ ਹੱਲ ਕੀਤਾ ਗਿਆ ਉਹਨਾਂ ਵੱਲੋਂ ਹੱਲ ਇਹ ਕੀਤਾ ਗਿਆ ਜੀ ਉਹ ਜਦੋਂ ਇੱਕ ਵਾਰੀ ਤੁਹਾਨੂੰ ਫੂਲੇ ਲੈ ਕੇ ਗਏ ਸੀ ਉਹਨਾਂ ਦੇ ਪੱਕੇ ਫੂਲ ਦੇ ਉਹਨਾਂ ਨੇ ਸਾਡੇ ਬਰਧ ਕਾਰਵਾਈ ਕਰਾਈ ਨੀ ਜੀ ਉਹਨਾਂ ਦੀ ਸਾਡੇ ਤੇ ਇੰਨੀ ਕਿ ਮਿਹਰਬਾਨੀ ਨੀ ਗਈ ਹੁਣ ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਕਹਿ ਲੋ ਕਿ ਤੁਹਾਡੇ ਜਿਹੜੇ ਕੀ ਹੱਕਾਂ ਨੂੰ ਕਹਿ ਲੋ ਕਿ ਕਿਹੜਾ ਕੀ ਤੁਹਾਡੀ ਮਨਜ਼ੂਰੀ ਜੋ ਵੀ ਤੁਹਾਡੇ ਇਹ ਹੱਕ ਖੋ ਹੀ ਗਏ ਸੀ ਤੁਹਾਨੂੰ ਵਾਪਸ ਦਲਵਾ ਦਿੱਤੇ ਗਏ ਆ ਤਾਂ ਪ੍ਰਸ਼ਾਸਨ ਦੀ ਇਹ ਪੈਰ ਕਦਮ ਇਹ ਕੁਦ ਦੇ ਦਿੱਤਾ ਸਾਰੇ ਇਹਨਾਂ ਨੇ ਕੋਈ ਵੀ ਮੇਰੇ ਸਾਹਮਣੇ ਸਟੇਟਮੈਂਟ ਨਹੀਂ ਦਿੱਤੀ ਜਦੋਂ ਇਹ ਸਟੇਟਮੈਂਟ ਦਊਗੇ ਉਦੋਂ ਅਸੀਂ ਮੰਨਾਂਗੇ ਕਿ ਇਹ ਸਾਡੀ ਜੋ ਇਹਨਾਂ ਨੇ ਕਾਰਵਾਈ ਕਰੋਗੇ ਕਾਰਵਾਈ ਕਰਨਗੇ ਉਦੋਂ ਕਰਨ ਤੁਸੀਂ نیچے ਆਏ ਹੋ ਕੀ ਆਸ਼ਵਾਸ਼ਣ ਦਿੱਤਾ ਜਾਂ ਕਿਸ ਤਰ੍ਹਾਂ ਕਿਹਨੇ ਕਿਹਾ نیچے ਆਉਣੀ ਤੁਹਾਨੂੰ ਸਰ ਇਹਨਾਂ ਨੇ ਸਿਰਫ ਇਹਨਾਂ ਦੇ ਛੋਟੇ ਭਰੋਸੇ ਤੇ ਅਸੀਂ ਥੱਲੇ ਆਏ ਆ ਜੇ ਇਹਨਾਂ ਨੇ ਕੋਈ ਮਤਲਬ ਆਪਣੇ ਭਰੋਸੇ ਨੂੰ ਸਾਡੇ ਨੂੰ ਤੋੜਿਆ ਕੀ ਭਰੋਸਾ ਕੀ ਦਿੱਤਾ ਗਿਆ ਐਕਸ਼ਨ ਤੁਹਾਨੂੰ ਜੇ ਅਸੀਂ ਆਉਣਾ ਤੇ ਇਹ ਕਾਰਵਾਈ ਕਰਾਂਗੇ ਮੈਨੂੰ ਇੱਕ ਗੱਲ ਦੱਸੋ ਕਿ ਤੁਸੀਂ ਐਡਾ ਵੱਡਾ ਜਿਹੜਾ ਇੱਕ ਡਿਸੀਜਨ ਲੈ ਲਿਆ ਟੈਂਕੀ ਤੇ ਚੜਨ ਦਾ ਸਰ ਇਹ ਮੈਂ 1.5 ਸਾਲ ਤੋਂ ਪਿਛਲੇ 1.5 ਸਾਲ ਤੋਂ ਠੱਕੇ ਖਾ ਰਿਹਾ ਸੀਗਾ ਇਹਨਾਂ ਦਫਤਰਾਂ ਦੇ ਮੈਂ ਪਿਛਲੇ 1 ਹਫਤੇ ਤੋਂ ਡੀਓ ਦਫਤਰ ਦੇ ਵਿੱਚ ਧਰਨਾ ਲਾਇਆ ਹੈਗਾ ਬਸ ਡੀਓ ਜਿਹੜਾ ਡੀਓ ਸਕੈਂਡਰੀਆ ਪਘੋੜਾ ਹੋਇਆ ਆਪਣੇ ਦਫਤਰ ਤੁਸੀਂ ਵੀ ਸਿਆਸੀ ਲੀਡਰ ਹੋ ਤਾਂ ਜੇ ਆਪਾਂ ਗੱਲ ਕਰੀਏ ਤੁਹਾਡੇ ਬੱਚੇ ਵੱਲੋਂ ਅੱਜ ਕਹਿ ਲੋ ਕਿ ਟੈਂਕੀ ਦੇ ਉੱਤੇ ਚੜ੍ਹ ਕੇ ਆਪਣੇ ਹੱਕ ਲਈ ਐਡਾ ਵੱਡਾ ਕਹਿ ਲੋ ਕਿ ਇੱਕ ਇਸ ਕੀ ਸਟੈਪ ਚੁੱਕਿਆ ਤਾਂ ਤੁਸੀਂ ਕੀ ਕਹਿਣਾ ਚਾਹੋਗੇ ਐਕਚੁਅਲੀ ਬੱਚਾ ਨਾ ਕੁਆਲਟੀ ਐਜੂਕੇਸ਼ਨ ਬਾਰੇ ਉਹ ਸਮਝ ਗਿਆ ਸੀਗਾ ਉਹਦੇ ਦਿਮਾਗ 'ਚ ਇਹ ਆਇਆ ਕਿ ਮੈਂ ਜਿਹੜੀਆਂ ਫੀਸਾਂ ਉਹ ਜੀਡੀਪੀ ਦਾ ਇੰਟਰਨੈਸ਼ਨਲ ਦੀਆਂ ਭਰ ਰਿਹਾ ਤੇ ਮੈਨੂੰ ਜਿਹੜਾ ਸਰਟੀਫਿਕੇਟ ਮਿਲਿਆ ਉਹ ਪਬਲਿਕ ਦਾ ਮਿਲਿਆ ਔਰ 2024 ਤੋਂ ਉਹ ਇਹ ਲੜਾਈ ਲੜ ਰਿਹਾ ਹੈ ਦਫ਼ਤਰਾਂ ਦੇ ੱੱਕੇ ਖਾ ਰਿਹਾ ਸੀ ਲਾਸਟ ਟਾਈਮ ਤੇ ਜਦੋਂ ਇਹਨੇ ਹਾਰ ਕੇ ਡੀਓ ਦਫ਼ਤਰ ਦੇ ਮੋਰੇ ਧਰ ਨਾਲ ਆਇਆ ਤੇ ਡੀਓ ਦਫ਼ਤਰ ਜਿਹੜਾ ਉਹ ਡੀਓ ਆਫਿਸ ਪੂਰਾ ਲੋਕ ਲਗਾ ਕੇ ਉਹ ਭਗੌੜਾ ਹੋ ਗਿਆ ਉਸੇ ਸਬੰਧ ਵਿੱਚ ਸਾਨੂੰ ਐਸਡੀਐਮ ਕਪੂਰ ਦਾ ਇਰਵਿਨ ਕੋਰ ਨੇ ਬੁਲਾਇਆ ਔਰ ਮੈਨੂੰ ਤੇ ਮੇਰੇ ਬੇਟੇ ਨੂੰ ਇਹ ਆਖਿਆ ਕਿ ਇਹ ਬੱਚੇ ਦੇ ਉੱਤੇ ਜੁਵਿਨਲ ਐਕਟ ਲਗਾ ਕੇ ਇਹਨੂੰ ਅੰਦਰ ਕਰੋ ਔਰ ਪੇਰੈਂਟ ਤੇ ਬੰਦੀ ਕਾਰਵਾਈ ਕਰੋ ਇਹਨਾਂ ਨੇ ਪੂਰੇ ਕਪੂਰਸਲੇ ਦੇ ਵਿੱਚ ਬੈਲੈਂਸ ਕੀਤਾ ਹੋਇਆ ਬੱਚੇ ਦੇ ਮਨ ਚ ਕੁਝ ਇਦਾਂ ਦਾ ਆਇਆ ਕਿ ਮੈਂ ਮੇਰੇ ਕਰਕੇ ਮੇਰੇ ਪੇਰੈਂਟਸ ਵੀ ਖਰਾਬ ਹੋਣਗੇ ਔਰ ਮੈਨੂੰ ਮੇਰੇ ਬੇਟੇ ਨੇ ਇਹ ਦੱਸਿਆ ਨਹੀਂ ਸੀ ਕਿ ਮੈਂ ਇਦਾਂ ਦਾ ਡਿਸੀਜਨ ਲੈਣ ਜਾ ਰਿਹਾ ਹਾਂ ਹੋਇਆ ਕੀ ਕਿ ਜਦੋਂ 5 ਵਜੇ ਤੋਂ ਬਾਅਦ ਮੈਂ ਡਿਊਟੀ ਤੇ ਆਇਆ ਤਾਂ ਮੈਨੂੰ ਫੋਨ ਕਾਲ ਆਈਆਂ ਕਿ ਤੁਹਾਡਾ ਬੱਚਾ ਟੈਂਕੀ ਤੇ ਚੜਿਆ ਤਾਂ ਇਦਾਂ ਬੱਚਾ ਟੈਂਕੀ ਸਰ ਜੇ ਆਪਾਂ ਗੱਲ ਕਰੀਏ ਦੇਖੋ ਇਹ ਹਰ ਕੇ ਪੇਰੈਂਟਸ ਦੇ ਇੱਕ ਜਾਂ ਦੋ ਬੱਚੇ ਹੁੰਦੇ ਜਦੋਂ ਇਦਾਂ ਕੋਈ ਬੱਚਾ ਸਟੈਪ ਚੁੱਕਦਾ ਕਿਤੇ ਨਾ ਕਿਤੇ ਆਨਵਰਡ ਟਾਈਮ ਦੇ ਵਿੱਚ ਬਾਕੀ ਬੱਚੇ ਤੇ ਵੀ ਕੀ ਪ੍ਰਭਾਵ ਪਾਊਗਾ ਦੇਖੋ ਜਿਹੜੇ ਹੱਕ ਮੈਂ ਫਿਰ ਤੁਹਾਡੇ ਚੈਨਲਾਂ ਦੇ ਮਾਧਿਅਮ ਨਾਲ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਹੱਕ ਮੰਗਿਆ ਨਹੀਂ ਮਿਲਦੇ ਹੱਕ ਜਿਹੜੇ ਆ ਉਹ ਖੋਹੇ ਪੈਂਦੇ ਆ ਔਰ ਬੱਚੇ ਨੂੰ 18 ਸਾਲ ਦੀ ਉਮਰ ਵਿੱਚ ਹੀ ਪ੍ਰਸ਼ਾਸਨ ਨੇ ਸਿਖਾ ਦਿੱਤਾ ਕਿ ਤੈਨੂੰ ਹੱਕ ਕਿੱਦਾਂ ਮਿਲਨੇ ਆ ਔਰ ਬੜਾ ਵੱਡਾ ਇੱਕ ਮੈਂ ਸਮਝਾ ਕਪੂਤਲਾ ਵਾਸੀਆਂ ਵਾਸਤੇ ਇਹ ਮੈਸੇਜ ਆਊਗਾ ਕਿ ਇੱਕ ਬੱਚਾ ਲੜਾਈ ਲੜ ਸਕਦਾ ਤੇ ਸਾਨੂੰ ਕੀ ਚੱਲਣਾ ਜਾਉ। ਕੀ ਨਾ ਹਾਂਜੀ ਕੀ ਗੱਲ ਕੀ ਹੋਈ ਤਾਂ ਬੱਚੇ ਜਿਹੜੇ ਟੈਂਕੀ ਤੇ ਚੜੇ ਸੀ ਸਰ 1.5 ਸਾਲ ਹੋ ਗਿਆ ਵੀ ਲੱਗਦਾ ਸਕੂਲ ਦਾ ਚੰਦਾ ਸੀ ਅੱਛਾ 30 ਸਾਲ ਤਾਂ ਕਿਉਂ ਇੰਨੇ ਕੀਮਤ ਕੀ ਹੋ ਗਈ ਕਿ ਤੁਸੀਂ ਇਹ ਬੱਚਾ ਤਾਡੇ ਕੇਤਬ ਬਗੈਰ ਐਡਾ ਵੱਡਾ ਸਟੈਪ ਚੁੱਕਣ ਲਗਾ ਕਿਤੇ ਨਾ ਕਿਤੇ ਕੋਈ ਪ੍ਰਸ਼ਾਸਨ ਨੇ ਸੁਣੀ ਨਹੀਂ ਸਾਡੀ ਗੱਲ ਨੂੰ ਪ੍ਰਸ਼ਾਸਨ ਨੇ ਨਹੀਂ ਸੁਣੀ ਪਰ ਇਸ ਤਰੀਕੇ ਦਾ ਕੋਈ ਮਸਲੇ ਦਾ ਹੱਲਤਾ ਨਹੀਂ ਬੰਦਾ ਇਹ ਸਰ ਜਿਹਨੇ ਕਦਮ ਚੁੱਕਿਆ ਉਹ ਚੁੱਕਣਾ ਚਾਹ ਲੋ ਕੋਈ ਇਹ ਤੁਹਾਡੀ ਜ਼ਿੰਮੇਵਾਰੀ ਹੈ ਇੱਥੇ ਇੱਥੇ ਪਰ ਕੱਲ ਨੂੰ ਜੇ ਕੋਈ ਅਣਸੁਣ ਘਟਨਾ ਪਾਪੜ ਜਵੇ ਤਾਂ ਜ਼ਿੰਮੇਵਾਰੀ ਕੇ ਲਈ ਪੇਰੈਂਟਸ ਦੀ ਵੀ ਤੇ ਇੱਕ ਅਹਿਮ ਭੂਮਿਕਾ ਹੁੰਦੀ ਹੈ ਨਹੀਂ ਕਿ ਹੁੰਦੀ ਪੇਰੈਂਟਸ ਵੀ ਅਸੀਂ ਸਰ ਨਾਲ ਇਸੇ ਤੋਂ ਫਿੱਕੇ ਤਾਂ ਹੁਣ ਕੀ ਪ੍ਰਸ਼ਾਸਨ ਵੱਲੋਂ ਕੀ ਤੁਹਾਨੂੰ ਸੁਵਾਸਨ ਮਿਲਿਆ ਸੁਵਾਸਨ ਮਿਲਿਆ ਤਾਂ ਹੈਗਾ ਹੁਣ ਦੇਖੋ ਕਿ ਜਿਹੜੇ ਸਕੂਲ ਦੀ ਅਫੀਲੀਏਟਡ ਸੀਬੀਐਸਸੀ ਦੀ ਹੈ ਜਾਂ ਦੂਜੇ ਬੋਰਡ ਦੀ ਹੈ ਜੇ ਇੰਨੀ ਤੇ ਕੰਪਲੀਟ ਦਿੱਤੀ ਪਈ ਹੈ ਤਾਂ ਹੁਣ ਤੱਕ ਕਾਰਵਾਈ ਕਿਉਂ ਨਹੀਂ ਹੋਈ ਤੁਸੀਂ ਉਹਨਾਂ ਨੂੰ ਲਿਖਤੀ ਉਹਨਾਂ ਨੂੰ ਤੈਂਦੇ ਕਿ ਕਾਰਵਾਈ ਕਰੂਗੇ ਕਿ ਨਹੀਂ ਕਰੂਗੇ ਪਹਿਲੇ ਵੀ ਸੀਬੀਐਸਸੀ ਨੂੰ ਲੈਟਰ ਲਿਖਿਆ ਹੋਇਆ ਤੇ ਦੁਬਾਰਾ ਫੇਰ ਲੈਟਰ ਲਿਖਾਂਗੇ ਨਹੀਂ ਲੈਟਰ ਲਿਖਣ ਦਾ ਕੱਲ ਲੈਟਰ ਤੇ ਓਏ 1 ਮਿੰਟ ਯਾਰ 1 ਮਿੰਟ ਤੇ 1.5 ਸਾਲ ਹੋ ਗਿਆ ਉਹ ਕਹਿੰਦੇ ਸਾਨੂੰ ਸਿੱਧਾ ਸਿੱਧਾ ਜਵਾਬ ਦਿਓ ਜੇ 1.5 ਸਾਲ ਤੱਕ ਤੁਸੀਂ ਐਕਸ਼ਨ ਨਹੀਂ ਲੈਣੇ ਤਾਂ ਅੱਗੇ ਕਿਹਦਾ ਐਕਸ਼ਨ ਲਾਉਂਗੇ ਤੁਸੀਂ ਪਹਿਲੇ ਲੈਟਰ ਲਿਖਿਆ ਨਹੀਂ ਲੈਟਰ ਲਿਖ ਇਹ ਤਾਂ ਕਾਗਜ਼ੀ ਕਾਰਵਾਈ ਹੈ ਨਾ ਇਹ ਤਾਂ ਕਿ ਤੁਸੀਂ ਇਹ ਇਹਦਾ ਮਤਲਬ ਕਿ ਤੁਸੀਂ ਕਾਰਵਾਈ ਕੋਈ ਕੋਈ ਨਹੀਂ ਕਰਨੀ ਸਿਰਫ ਖਾਨਾ ਪੂਰਤੀ ਕਰਨੀ ਹੈ ਖਾਨਾ ਪੂਰਤੀ ਕਰਨੀ ਹੈ ਨਾ ਇਹਨਾਂ ਨੂੰ ਸੁਣੋ ਮੇਰੀ ਪਹਿਲੀ ਗੱਲ ਸੁਣੋ ਕਰਬੂਰਾ ਡੀਓ ਮੁੜਦਾ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਰੁਣੋ ਜੀ ਸੁਣ ਲਓ ਇੱਕ ਮਿੰਟ ਤੁਸੀਂ ਸਿੱਧਾ ਇਹ ਜਵਾਬ ਦੋ ਕਿ ਪਾਈਸ ਤੁਹਾਨੂੰ ਲਿਖ ਤੇ ਦਿੰਦੇ ਆ ਕਿ ਸਾਡੇ ਵੱਲੋਂ ਕਾਰਵਾਈ ਕੀਤੀ ਜਾਊਗੀ ਅਸੀਂ ਆਪਣਾ ਬੰਦਾ ਭੇਜਾਂਗੇ ਸੀਬੀਐਸਸੀ ਦਫ਼ਤਰ ਨੂੰ ਤੇ ਉੱਥੋਂ ਅਸੀਂ ਬਾਈ ਹੈਂਡ ਜਿਹੜੀ ਉਹ ਲਿਆਉਣ ਦੀ ਕੋਸ਼ਿਸ਼ ਕਰਾਂਗੇ ਕਿੰਨਾ ਕੁ ਟਾਈਮ ਦਿੰਦੇ ਰਹੇ ਉਹਨੂੰ ਕਿ ਇਹਨਾਂ ਦਾ ਕੰਮ ਮਤਲਬ ਕਿ ਬਾਈ ਹੈਂਡ ਤੇ ਵੀ ਅੰਦਰ ਵੀਕ ਹੋ ਜਾਊਗਾ ਇੱਕ ਮਹੀਨੇ ਦੇ ਵਿੱਚ ਹੋ ਜਾਊਗਾ ਵਿਦਿਨ ਵੀਕ ਮਤਲਬ ਕਿ ਇਹਦੀ ਸਮੱਸਿਆ ਦਾ ਹੱਲ ਕੀਤਾ ਜਾਊਗਾ ਤਾਂ ਉਰਤੇ ਕਾਰਵਾਈ ਕੀਤੀ ਜਾਊਗੀ ਸਕੂਲ ਦੇ ਤੇ ਉਰਤੇ ਕਾਰਵਾਈ ਹੋਊਗੀ ਠੀਕ ਆ